Commissionerate Police Amritsar ਵੱਲੋਂ ਜਿਹੜਾ ਨਾਰਕੋਟਿਕਸ ਦੀ ਭਾਰੀ ਮਾਤਰਾ 'ਚ ਸਮਾਨ ਫੜਿਆ ਗਿਆ ਸੀ, ਉਹਦਾ ਡਿਸਪੋਜ਼ਲ ਅੱਜ ਅਸੀਂ ਕੁਝ ਕੇਸਾਂ ਦਾ ਕੀਤਾ ਕੋਰਟ ਆਰਡਰਸ ਲੈਣ ਤੋਂ ਬਾਅਦ ਔਰ ਐਜ਼ ਪਰ ਪ੍ਰੋਸੀਜਰ, ਜੋ ਕਿ ਸਰਕੂਲਰ ਆਰਡਰ ਔਰ ਐਨਡੀਪੀਐਸ ਐਕਟ ਦੇ ਅਧੀਨ ਸਾਰੀ Narcotic Disposal Committee Commissionerate Police Amritsar ਦੀ ਇੱਥੇ ਹਾਜ਼ਰ ਹੈ। ਔਰ ਇਹਦੇ ਜਿਹੜੀ ਟੋਟਲ ਡਿਸਪੋਜ਼ਲ ਕੀਤੀ ਗਈ ਹੈ, ਉਹ ਹੈਗੀ ਇੱਕ ਸੌ ਬਿਆਸੀ ਕੇਸਾਂ ਦੀ, ਇੱਕ ਸੌ ਬਿਆਸੀ। ਔਰ ਹੀਰੋਇਨ ਇਹਦੇ ਚ ਹੈਗੀ ਆ ਇੱਕ ਸੌ ਇਕਵੰਜਾ ਕਿਲੋ ਪੰਜ ਸੌ ਚੌਦਾਂ ਗ੍ਰਾਮ ਔਰ ਆਈਸ ਹੈਗੀ ਹੈ ਇੱਕ ਪੁਆਇੰਟ ਤਿੰਨ ਕੇਜੀ, ਨਾਰਕੋਟਿਕ ਪਾਊਡਰ ਚੌਦਾਂ ਕਿਲੋ ਚਾਰ ਸੌ ਅਠਾਹਠ ਗ੍ਰਾਮ, ਕੈਪਸੂਲਸ ਅਠਾਰਾਂ ਲੱਖ ਪੰਜਾਹ ਅਠਾਰਾਂ ਹਜ਼ਾਰ ਇੱਕ ਇੱਕ ਲੱਖ ਅਠਾਸੀ ਹਜ਼ਾਰ ਪੰਜ ਸੌ ਤੀਹ, ਟੈਬਲੇਟਸ ਉੱਨੀ ਹਜ਼ਾਰ ਅੱਠ ਸੌ ਸੱਤਰ, ਗਾਂਜਾ ਪੁਆਇੰਟ ਜ਼ੀਰੋ ਪੰਜ ਜ਼ੀਰੋ ਕਿਲੋ, ਇੰਜੈਕਸ਼ਨ ਚੌਦਾਂ ਸੌ ਪੈਂਤੀ, ਪਾਵਰ ਪਾਊਡਰ ਜਿਹੜਾ ਮੈਥਾਕਲੋਨ ਹੈ ਇੱਕ ਪੁਆਇੰਟ ਚਾਰ ਚਾਰ ਅੱਠ ਜ਼ੀਰੋ ਕੇਜੀ, ਖਾਲੀ ਜਿਹੜੇ ਕੈਪਸੂਲ ਤੇ ਹੋਰ ਸੀਗੇ ਉਹ ਪੰਜ ਸੌ ਸੀਗੇ। ਤੋ ਇਹਦੇ ਨਾਲ ਸਾਡਾ ਜਿਹੜਾ ਅਹ, ਕਾਫੀ ਡਿਸਪੋਜ਼ਲ ਹੋ ਜਾਂਦੀ ਹੈ, ਉਹਨਾਂ ਮਾਲਖਾਨਾ ਵੀ ਸਾਡੇ ਕਲੀਅਰ ਹੁੰਦੇ ਆ। ਅੱਗੇ ਵਾਸਤੇ ਵੀ ਇਹਦੇ ਚ ਸਟੋਰੇਜ ਦੀ ਜਿਹੜੀ ਪ੍ਰੋਬਲਮ ਹੈ ਔਰ ਉਹਦੇ ਵਾਸਤੇ ਇਹਦੇ ਬੜਾ ਅੱਛਾ ਇੱਕ ਸਟੈਪ ਹੈ। ਇਹਨੂੰ ਅਸੀਂ ਰੈਗੂਲਰਲੀ ਕਰਦੇ ਰਹਿੰਦੇ ਹਾਂ।